ਨਾ ਮੇ ਬਾਜੀ ਬੰਦ ਕਰੋ ਯਾਰ ੱੱਲੇ ਜਾਓ ਗਲਾਉਂਟੇ ਜਾਓ ਸਦੀ ਗਲਾਉਂਟੇ ਜੀਰੋ ਤੇ ਆਪਾਂ ਗਲਾਉਂਟੇ ਨਹੀਂ ਜਾਗੇ ਐਵੇਂ ਨਾ ਮਾਰੀ ਦੋ ਬੜਾ ਆਪਣਾ ਆਪਣਾ ਆਪ ਦੇਖੋ ਜਰਾ ਇਹ ਨਾ ਬਾਦੀ ਜੇ ਤਾ ਵਰਤਾ ਬਲਾਕ ਤਰੰਨੀ ਕਰਦੇ ਆਹ ਬਲਾਕ ਦੇਦਾ ਜੀ ਆਹ ਬਲਾਕ ਦੇਦਾ ਜੀ ਆਹ ਬਲਾਕ ਦੇਦਾ ਜੀ ਕੌਂਦੀਆਂ ਨਹੀਂ ਕਰਦੇ ਜਾ ਕੇ ਕਿ ਅਸੀਂ ਭਾਵੇਂ ਜੋ ਬੰਦੀ ਹੋਵੇ ਪਾਈਵਾਦ ਨਿਰਲਛਨ ਦੇ ਵਿੱਚ ਪਾਈਵਾਦ ਭਾਜਪਾ ਦਾ ਚੱਲਦੀ ਵਿੱਚ ਸੰਦੂ ਇਹ ਨਾ ਹੋਵੇ ਕਿ ਪਾਈਵਾਦ ਨੂੰ ਰੋਕਵਾ ਪਾਈਵਾਦ ਹਿਆਵਾ ਨਹੀਂ ਕੋਰੋਨਾ ਪੀਲੇ ਬੰਦੇ ਹਾਂ ਆਲਾ ਪਰੇ ਕਿ ਲੈ ਮਜ਼ਬੂਤ ਕਹਾਵਾ ਮਿਲੇ ਕਿਲੇ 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 ਮੈਂ ਮਜ਼ਬੂਤ ਕਰੋ ਗੱਲਾਂ ਨਾ ਕਰੋ ਜਮਾਦਾਰਾਂ ਦਾ ਨਾ ਸੁਣੋ ਜੋ ਹੋ ਗਿਆ ਛੱਡ ਦਿਓ ਪਿੱਛੇ ਤੋ ਜੀ ਜੀ ਛੱਡ ਦਿਓ ਪਿੱਛੇ ਤੁਮੇਰੀ ਇੱਕ ਬੇਨਤੀ ਹੈ ਆਮ ਆਦਮੀ ਪਾਰਟੀ ਨਾਲ ਜੁੜਿਓ ਕਿ ਬੰਦੇ ਨਾਲ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰ। ਆਮ ਆਦਮੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਆਦਮੀ ਪੇਖ ਨਾਲ ਦੇ ਕੱਲ ਵੀ ਪੇਖਾਵਾ ਜੀ ਨੋਟ ਕਰ। ਉਹ ਆਡੀ ਰਿੰਦ ਕਿਹਦੀ ਗੱਲ ਦੇ ਬਣਾਈਆਂ ਆ ਆਦਮੀ ਰਿੰਦ ਕਿਹਦੀ ਆ ਜਿਹਨੇ ਬਣਾਈਆਂ ਭਗਵੰਤ ਮਾਨ ਸਿੰਘ ਨੇ ਬਣਾਈਆਂ। ਇਹ ਯਾਰ ਪਾਰਟੀ ਨੇ ਇੰਦਾ ਵੜਦਾ ਪਲਾਣ ਕਾਨੂੰਨੀ ਕੱਤੀ ਦੇ ਆ ਪਲਾਣ ਮੇਲਾ ਜੂ ਆ ਪਲਾਣ ਦਾ ਜੀ ਆ ਪਲਾਣ ਦਾ ਜੀ ਕਾਨੂੰਨੀ ਕਰਨ ਦੇ ਆਗੇ ਤੇ ਹਮ ਕੌਮੇ ਜੋ ਬਲਤੀ ਹੋਵੇ। ਲੰਬੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਰਾਉਂਡ ਤੇ ਜਾਓ ਸਰਦੀ ਗਰਾਉਂਡ ਤੇ ਜ਼ੀਰੋ ਤੇ ਅੱਪਾ ਗਰਾਉਂਡ ਤੇ ਨਹੀਂ ਜਗ ਹੈ ਐਵੇਂ ਨਾ ਬਾਜੀ ਚੋੜੋ ਬੜਾ ਆਪਨਾ ਆਪਣਾ ਆਪ ਦੇਖੋ ਯਾਰ ਵਾਈ ਵਾਹ ਤੁਨੀ ਰਕਸ਼ਕ ਦੇ ਵਾਈ ਵਾਹ ਜਿਹੜਾ ਪੀਜਾ ਕੈਂਡੀਡੇਟ ਸੰਤੂ ਇਹ ਨਾਲੇ ਹਲਕੇ ਗਿਆ ਵਾਈ ਵਾਹ ਮੈਨੂੰ ਰੌਣ ਵਾਸਤੇ ਵਾਈ ਵਾਹ ਹਯਾਵਾ ਨਹੀਂ ਕੋਰੋਣਾ ਪੀਏ ਬੰਦੇ ਉੱਤੇ ਬਸ ਸਭ ਪਤਾ ਸੀ ਪਤਾ ਸੀ ਅੱਜ ਦੁਸ਼ਮਣ ਟੱਕਰੂਗਾ ਪਹਿਲਾ ਫਲਾਕ ਕਿਲਾ ਸਾਹ ਦੇ ਰੱਖਿਆ ਕਿਉਂ ਜਨਾਬ ਮਰ ਦੀ ਟੈਗ ਕਰ ਲੋ ਆਪ ਆਪਣੇ ਕਿਲੇ ਮਜ਼ਬੂਤ ਕਰੋ ਕਿਲੇ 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 ਆਪਣੇ ਮਜ਼ਬੂਤ ਕਰੋ ਗੱਲਾਂ ਨਾ ਕਰੋ ਕਿਲੇ ਨਹੀਂ ਲੋੜ ਹੈ ਲੱਖਣ ਦੇ ਚ ਸ਼ਲਾਬਾ ਵੀ ਬੰਦੀਆਂ ਜਾਂਦੀਆਂ ਪਾਹਲ ਬੰਦੀਆਂ ਜਾਂਦਾ ਉਹਦੇ ਬੁੱਝਦੇ ਉਹਨਾਂ ਦਾ ਤਾਂ ਕੰਮ ਹੀ ਹੈ ਉਹਨਾਂ ਬੰਦੇਰੇ ਬੰਦੇ ਆਗਰਸ ਨੇ ਨਾਲ ਹੀ ਗਿਆ ਨੇ ਭਾਜੀਪੀ ਆ ਗਏ ਕੋਲਾ ਪਈਏ ਬੰਦੇ ਕਲਰੂਪ ਕੋ ਦੱਸਣ ਗਿਆ ਸੀਗਾ ਤੇ ਭਾਜੀਪੀ ਵਾਲਿਆਂ ਨੇ 35 ਕਿਲੋ ਰੁਪਇਆ ਬੰਦਿਆ ਉਹ ਵੰਡਣ ਦੇ ਸਬ ਕੋਈ ਗੱਲ ਨਹੀਂ ਉਹਨਾਂ ਤੋਂ ਬਚਣਾ ਕੀਤਾ ਇਹੀ ਰਹੀ ਸੂਰਤ ਜੋ ਹਾ ਜਿਹੜੀ ਕੜਵਸਾ ਦਾ ਸਿੱਕਦਾ ਬਚਣਾ 19 ਦੇ ਵਿੱਚ ਅਰਜਨ ਕੇਰਿਆ ਜੀ ਨੇ ਕਿਹਾ ਕਿ ਤੁਹਾਡੇ ਕਾਪੂ ਨੂੰ ਕਿ ਲੱਖ ਲੱਭੀ ਬਹੁਤ ਹਨ ਜੀ ਵੋਟ ਸੀ ਪੈਣੀ ਕੋਈ ਕਿਤੇ ਪਾਰਟੀ ਵਿਚੋਂ ਨਹੀਂ ਹੈ ਪਾਰਟੀ ਕਾ ਕਿ ਤੁਹਾਨੂੰ ਲੱਖ ਲੱਭੀ ਬਹੁਤ ਆਪਾਂ ਲੱਖ ਲੱਰੇ ਆਪਾਂ 521 21000 ਦੇ ਕਰੀਬ ਵੋਟ ਪਈ ਸਿਰਫ 20 ਆਪਾਂ 55 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਨ 19 ਤੋਂ ਲੈ ਕੇ ਅੱਜ ਤੱਕ ਆਪਾਂ 21 ਤੋਂ ਉਹ ਲੱਖ ਉਧਰ ਆ ਜਾਂਦੇ ਆ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਤ ਦਾ ਸੀ ਨਹੀਂ ਤੁਸੀਂ ਸੋਚਣਾ ਪਉਂਦੇ ਸੀ 22 ਹਾਲ ਵਿੱਚ 22 ਹਾਲ ਵੋਟਾਂ ਵੀ ਉਹਨਾਂ ਲੋਟ ਸੀ ਜੇਪਾ ਜੇ ਜੇਪਰਾ ਜੇਤੂ ਨਹੀਂ ਦਾ ਪਉਂਦਾ 22 ਹਾਲ ਮੋਰ ਦੀ ਲੋਟ ਸੀ ਬੋਦੀ ਕੋਈ ਲੰਮੀ ਚੋ ਵੀ ਗੱਲ ਹੈ ਬੱਸ ਸੇ ਬੇਕਰ ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਬੀ ਬੂਰੀਆਂ ਹੁੰਦੀਆਂ ਇਹਦਾ ਇਸੇ ਨਾਲ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜਬੂਰੀ ਪੋਲਿਟੀਕਲ ਮਜਬੂਰੀਆਂ ਨੇ ਉਹ ਫੇ ਬਾਜਾਂ ਦੇ ਉਹ ਵੀ ਪੈਰ ਤੋਂ ਪੈਰ ਲਾ ਕੇ ਤੁਰਨਾ ਪੈਂਦਾ ਅਜੇ ਇੱਕ ਗੱਲ ਯਾਦ ਰੱਖੋ ਕਿਹੜਾ ਬੰਦਾ ਧੋਖਾ ਕਰਦਾ ਸੇ ਉਹ ਦੂਜੇ ਦਾ ਨੁਕਸਾਨ ਘਟ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਹੋ ਜਿੰਨਾ ਨੇ ਐ ਸਲੱਖਿਤ ਧੋਖਾ ਦਿੱਤਾ ਸੋਚੋ ਨਹੀਂ ਜੀ ਹਵੇਈ ਉਹ ਜੀ ਪੰਜ ਸਾਹਿਬ ਨੇ ਆਹ ਹਫ਼ਤਾ ਜੀ ਆਹ ਹਫ਼ਤਾ ਜੀ ਅਪਾਿੱਤੇ ਬਿੱਤੇ ਬਿੰਮਤ ਤੇ ਆ ਗਏ ਯਾਰ ਫਿਰ 60000 ਰੁਪਏ ਕਿੱਥੇ ਕਿਦਾ ਹਜ਼ਾਰ ਫਿਰ ਕਿੱਥੋਂ ਕਿੱਥੋਂ ਦੇ ਕਿੱਥੇ ਆਏ